ਬਾਰੀ ਬੰਟੀ ਇਦਾਂ ਸੀਗੀ ਵੀ 2 ਦਿਨ ਹੋਏ ਪਿਛਲੇ ਪਿੰਡ 2 ਦਿਨ ਹੋਏ ਨਾ ਪਿੰਡ ਸ਼ਾਮਗੜ ਡਿਸਟ੍ਰਿਕਟ ਕਰਨਾਲ ਦੇ ਵਿੱਚ ਜਗਰਾਤਾ ਹੋਇਆ ਸੀਗਾ ਜੀ ਗੁਰੂ ਘਰ ਦੇ ਵਿੱਚ ਤੇ ਗੁਰੂ ਘਰ ਦੇ ਵਿੱਚ ਜਗਰਾਤਾ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਅਪਲੋਡ ਹੋ ਗਈਆਂ ਸੀਗੀਆਂ ਤੇ ਬਾਬਾ ਜੀ ਉਹਦੀਆਂ ਵੀਡੀਓ ਅਪਲੋਡ ਹੋਈਆਂ ਉਹ ਵਾਇਰਲ ਹੋ ਗਈਆਂ ਵਾਇਰਲ ਹੋਣ ਤੋਂ ਬਾਅਦ ਜੀ ਸੰਗਤ ਨੇ ਜੋ ਅਨੁਪ੍ਰਧਾਨ ਨੂੰ ਤੇ ਗਰੰਥੀ ਸਿੰਘ ਨੂੰ ਸਵਾਲ ਜਵਾਬ ਪੁੱਛੇ ਤੇ ਇਹ ਆਪਣੀ ਮਾਫੀ ਚਲੋ ਇਹਨਾਂ ਨੇ ਮੰਨੀ ਆ ਵੀ ਗਲਤੀ ਹੋਈ ਆ ਸਾਡੇ ਤੋਂ ਜੀ ਪਰ ਪਿੰਡ ਦੇ ਨਾਲ ਕੁਝ 40 50 ਬੰਦੇ ਨੇ ਜਿਹੜੇ ਸਾਡੇ ਪਿੱਛੇ ਨਾਲ ਹੱਥ ਧੋ ਕੇ ਪੈ ਗਏ ਨੇ ਜਿਵੇਂ ਤੁਸੀਂ ਸਾਡੇ ਐ ਕੀਤਾ ਐ ਕੀਤਾ ਬਲਕਿ ਸਾਡੀ ਉਹਨਾਂ ਨਾਲ ਤਾਂ ਕੋਈ ਮਨਸਾ ਨਹੀਂ ਸੀਗੀ ਸਾਡੀ ਤਾਂ ਗੁਰੂ ਘਰ ਨਾਲ ਸੀਗੀ ਵੀ ਗੁਰੂ ਘਰ ਦੇ ਵਿੱਚ ਜਗਰਾਤਾ ਨਹੀਂ ਹੋ ਸਕਦਾ ਨਾਚ ਨਹੀਂ ਹੋ ਸਕਦਾ ਜੀ ਤੇ ਹੁਣ ਉਹ ਬੰਦੇ ਸਾਡੀ ਜਾਨ ਦੇ ਪਿੱਛੇ ਪੈ ਗਏ ਆ ਬਾਬਾ ਜੀ ਤੇ ਸਾਨੂੰ ਨਾ ਧਮਕੀਆਂ ਦੇ ਰਹੇ ਨੇ ਜੀ ਫੋਨ ਕਰਕੇ ਤੇ ਆ ਰਿਕਾਰਡਿੰਗ ਹੈ ਬਾਬਾ ਜੀ ਇੱਕ ਵਾਰ ਸੁਣ ਲਓ ਸਾਰੀ ਸੰਗਤ ਜੀ ਲਾਡੀ ਬੋਦਾ ਭਾਈ ਕੌਣ ਭਾਈ ਕ੍ਰਿਸ਼ਨ ਬੋਲ ਰਿਹਾ ਹੂੰ ਕ੍ਰਿਸ਼ਨ ਕ੍ਰਿਸ਼ਨ ਕੌਣ ਭਾਈ ਸੈਣੀਓ ਮਤੇ ਕੋਈ ਕਾਰਗਰ ਹਾਂ ਜੀ ਹਾਂ ਬੋਲੋ ਭਾਈ ਜੀ ਤੁਹਾਨੂੰ ਵੀ ਮੰਗੀ ਆਰਾ ਭਾਈ ਲਾਡੀ ਬੋਲ ਰਿਹਾ ਨਾ ਹਾਂ ਹਾਂ ਬੋਲੋ ਬੋਲੋ ਆਏ ਭਾਈ ਇੱਕ ਵਾਰ ਕਹਾ ਦੋ ये बात थी भाई।, भाई बात तो आगे तो बताई ना ना, तो बात तो बताओ भाई।, भाई बात तो मैं ना के बताऊंगा ना बात बताऊ ना भाई तो बात? है कहा मेरे तेज बताते बस मैं तो बाहर आया हूँ भाई बाहर कहाँ रहा रहे है कद तक रहेगा बाहर कद तक रहेगा बहार नहीं कौन बोल रहे तू अरे मैं तो कृष्ण बोल रहा हूँ तेज समझ में आदेगा एक बार मैं बार बार पूछा गया कौन बोल ਤੇ ਇਹ ਸਾਡੇ ਪਿੱਛੇ ਹੱਤ ਹੋ ਕੇ ਪੈ ਗਏ ਜੀ ਕਿਰਸ਼ਨ ਸੈਣੀ ਇਹ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਹੈ ਜੀ ਤੇ ਸਾਡੇ ਘਰ ਤੇ ਜਾ ਕੇ ਇਹਨਾਂ ਨੇ 50 ਬੰਦਿਆਂ ਨੇ 30 40 50 ਬੰਦੇ ਨੇ ਜੀ ਇਹਨਾਂ ਨੇ ਅਟੈਕ ਕੀਤਾ ਜੀ ਸਾਡੇ ਘਰ ਤੇ ਤੇ ਮੇਰੀ ਸਾਰੇ ਜਥੇਦਾਰਾਂ ਨੂੰ ਅਪੀਲ ਆ ਜੇ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਾਡੇ ਨਾਲ ਖਲੋਇਆ ਜਾਏ ਅਸੀਂ ਗੁਰੂ ਦੀ ਜਿੱਥੇ ਗੱਲ ਹੋਈ ਅਸੀਂ ਉੱਥੇ ਅੜ ਕੇ ਖੜੇ ਹੋਏ ਆ ਜੀ ਸਾਡੇ ਗੁਰੂ ਦੀ ਬੇਅਦਬੀ ਕੀਤੀ ਆ ਇਹਨਾਂ ਨੇ ਜੀ ਉੱਥੇ ਗੁਰੂ ਘਰ ਦੇ ਨਾਚਾਰ ਨਚਾ ਕੇ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਰੀ ਸੰਗਤ ਨੂੰ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ